ਭਾਜੀ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ, ਵਧੀਆ ਜੀ। ਅੱਜ ਆਪਣਾ ਮਹੀਨਾ ਪੂਰਾ ਹੋ ਗਿਆ ਵਾ।
ਹੋ ਗਿਆ ਵਾ। ਤੂੰ ਕਿੰਨੇ ਦਿਨ ਆਇਆ ਮਹੀਨੇ ਚੋਂ?
ਮੈਂ ਭਾਈ ਮਹੀਨਾ ਪੂਰਾ ਆਇਆ ਲਗਾਤਾਰ। ਹਾਂ। ਇੱਕ ਛੁੱਟੀ ਵੀ ਨਹੀਂ ਵਿੱਚ।
ਤੂੰ ਕਿ ਵੇਖ ਲਓ ਵਲੌਗ 'ਚ ਪੂਰੇ ਆ ਜਾ ਮੈਂ।
ਭਾਈ ਇੱਕ ਪੂਰੇ ਵਲੌਗ 'ਚ ਮੈਂ ਮਹੀਨਾ ਵੇਖ ਲਓ।
ਤੂੰ ਕਿ ਕੋਈ ਛੁੱਟੀ ਨਹੀਂ ਗੀ।
ਤੇ ਕੋਈ ਛੁੱਟੀ ਨਹੀਂ।
ਲਓ ਜੀ, ਅੱਜ ਆਪਣਾ ਹੋ ਗਿਆ 31ਵਾਂ ਦਿਨ ਤੇ ਮਹੀਨਾ ਹੋ ਗਿਆ ਪੂਰਾ ਤੇ ਸਹਿਜ ਨੇ ਵੀ ਦੱਬ ਕੇ ਪੂਰੀ ਲਾਈ ਮਿਹਨਤ ਕਿ ਨਹੀਂ ਲਾਈ?
ਲਾਈ ਦੱਬ।
ਲਾਈ ਆ। ਤੇ ਅੱਜ ਕੀ ਲਾ ਰਹੇ ਆ ਆਪਾਂ?
ਅੱਜ ਆਪਾਂ ਗੇਮ।
ਗੇਮ ਲਾਉਂਦੇ ਆ ਅੱਜ?
ਹਾਂਜੀ ਭਾਈ।
ਕੱਲ੍ਹ ਮਾਮਾ ਤੂੰ ਗਿਆ ਹੀ ਨਹੀਂ ਟੀ-ਸ਼ਰਟਾਂ ਦਾ ਕਹਿ ਕੇ ਮੇਰੇ ਨਾਲ।
ਉਹ ਭਾਈ ਫਿਰ ਮੈਂ
ਮੈਚ ਤੇ ਚਲੇ ਗਿਆ ਸੀ ਨਾ?
ਸੁਲਤਾਨਪੁਰ ਚਲੇ ਗਿਆ।
ਅੱਛਾ ਅੱਛਾ, ਠੀਕ ਆ, ਠੀਕ ਆ। ਤੇ ਅੱਜ ਫਿਰ ਅੱਜ ਲੱਗਣ ਡਈ ਆ ਗਰਾਊਂਡ ਤੇ ਕੋਚ ਸਾਹਿਬ ਦੱਸਣ ਡਏ ਆ ਪੂਰੇ ਕਬੱਡੀ ਦੇ ਗੁਰ। ਤੇ ਚਲੋ ਵੀ ਅਗਲੀ ਰੇਡ ਕਿਹਦੀ ਆ? ਤੇਰੀ ਆ? ਚੱਲ ਫੇਰ। ਉਹ ਛੱਡ ਦੇ, ਛੱਡ ਦੇ, ਕੋਟੀ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਲੜ ਪਏ ਆ। ਬਸ ਬਸ, ਲੜਨਾ ਨੀਗਾ। ਚਲੋ ਚੱਲ ਭਾਊ, ਅਗਲੀ ਰੇਡ।
ਅਗਲੀ ਮੇਰੀ ਆ।
ਤੂੰ ਕੌਣ ਆ? ਨਾਂ ਕੀ ਆ ਤੇਰਾ?
ਸਹਿਜ।
ਸਹਿਜ ਟੈਂਕ।
ਬਾਹਾਂ ਗਾਂਹ ਰੱਖ। ਅੱਗੇ ਨੂੰ ਉਹਦੇ ਵੱਲੋਂ, ਆਪਦੇ ਵੱਲ ਤਾਂ ਪਿੱਛੇ ਕਰੀ ਜਾ।
ਬਾਹਾਂ ਪਿੱਛੇ। ਚੱਲ, ਬਹੁਤ ਖਰਾ। ਚੱਲ ਛੱਡ ਦੇ। ਕਹਿੰਦੇ ਇਹਨੂੰ ਕੌਣ ਫੜੂਗਾ, ਇਹਨੂੰ ਕੌਣ ਫੜੂਗਾ? ਚੱਲ, ਚੱਲ, ਚੱਲ। ਕਿੱਦਾਂ? ਇਹਨੂੰ ਕੌਣ ਫੜੂਗਾ ਮੱਲ ਨੂੰ? ਕੌਣ ਫੜੂ ਮੱਲ ਨੂੰ? ਚੱਲ ਵੀ ਝੋਟਿਆ, ਚੱਲ ਵੀ। ਟੱਚ ਲਾ। ਪ੍ਰੈਸ ਕੱਢ, ਪ੍ਰੈਸ, ਪ੍ਰੈਸ ਕੱਢ ਏਦਾਂ। ਓ ਵੈਰੀ ਗੁੱਡ।
ਇੱਕਦਮ ਆਪਦਾ ਵਜ਼ਨ ਸਾਰਾ ਸੱਟ ਦੇ।
ਓ ਵੇ, ਜਾਂਦਾ ਈ ਸ਼ੂਕਦਾ। ਲਓ ਵੀ ਇੱਧਰ ਲਾਲੇ ਵੀਰ ਹੋਣੀਂ ਲੱਗੇ ਹੋਏ ਆ ਮਿਹਨਤ ਲਾਉਣ ਅੱਜ। ਲੱਖ ਲੱਖ ਵਾਲੀਆਂ ਇੱਧਰ ਪੈਂਦੀਆਂ, ਉੱਧਰ ਸਹਿਜ ਹੋਣਾਂ ਦੀਆਂ ਪੈਂਦੀਆਂ 100-100 ਵਾਲੀਆਂ। ਇੱਧਰ ਪੈਂਦੀਆਂ ਲੱਖ ਵਾਲੀਆਂ। ਲਾਲਾ ਵੀਰ ਹੋ ਗਿਆ ਅੱਗੇ। ਲਓ ਬਈ, ਲਾਲੇ ਦੀ ਮਿਹਨਤ ਵੀ ਬਹੁਤ ਸਿਰਾ ਵਾ। ਚੱਲ ਵੀ ਚੋਬਰਾ, ਤੂੰ ਵੀ ਆ ਕੇ 15-20 ਦਿਨਾਂ ਬਾਅਦ ਤੇ ਅੱਜ ਇੱਥੇ ਦਿਖਾਵੇਂਗਾ ਜ਼ੋਰ। ਇਹ ਵੀ ਮੁੰਡਾ ਵਿਚਾਰਾ ਕੰਮ ਤੇ ਜਾਂਦਾ ਵਾ ਤੇ ਥੋੜ੍ਹਾ ਨਹੀਂ ਆ ਹੁੰਦਾ। ਤੇ ਚੱਲ ਸਰਦਾਰਾ, ਖਿੱਚ ਦੇ ਕੰਮ ਨੂੰ, ਤੇਰਾ ਟੱਚ ਆ ਇਹ, ਤੂੰ ਹੀ ਲੈਣਾ ਇਹਨੂੰ। ਬਹੁਤ ਵਧੀਆ, ਬਹੁਤ ਵਧੀਆ, ਸ਼ਾਬਾਸ਼। ਚੱਕ ਗਿੱਟਾ, ਗਿੱਟਾ ਚੱਕ, ਗਿੱਟਾ ਚੱਕ, ਖੜ੍ਹਾ ਹੋ, ਖੜ੍ਹਾ ਹੋ ਜਾ, ਖੜ੍ਹਾ ਹੋ ਗਿੱਟਾ ਚੱਕ ਕੇ। ਭਜਾ ਲਿਆ। ਖੜ੍ਹਾ ਕਾਹਤੋਂ ਨਹੀਂ ਹੋਇਆ?
ਬੰਦਾ ਤੁਸੀਂ ਦੇਖ ਰਹੇ ਆ, ਬਹੁਤ ਖਰਾਬ ਆ ਬੰਦਾ ਤੇ ਲਾਰੇ ਲੱਪੇ ਲਾਉਣ 'ਚ ਇਹਦਾ ਪਹਿਲਾ ਨੰਬਰ ਹੋ ਗਿਆ ਅੱਜ ਕੱਲ੍ਹ। ਇਹ ਕੱਲ੍ਹ ਮੈਨੂੰ ਕਹਿੰਦਾ ਸੀਗਾ ਆਪਾਂ ਜਲੰਧਰ ਜਾਣਾ ਵਾ, 6:30, 6:30। ਇਹ ਮੈਨੂੰ ਕਹਿੰਦਾ ਸੀ ਜਲੰਧਰ ਜਾਣਾ ਤੇ ਆਪ ਇਹ ਮਿਲਣ ਚਲ ਗਿਆ ਸੁਲਤਾਨਪੁਰ ਸਹੇਲੀ ਨੂੰ।
ਉਹ ਐਵੇਂ ਹੀ।
ਹੈਂ? ਤੇ ਤੂੰ ਗੇੜੀ ਕਾਹਤੋਂ ਕੀਤੀ ਮੇਰੇ ਨਾਲ?
ਮੈਨੂੰ ਫੇਰ ਲੱਗਾ ਇਹਨੇ ਆਉਣਾ ਨਹੀਂ।
ਕਿਉਂ ਨਹੀਂ ਆਉਣਾ? ਮੈਂ 10:30 ਤੁਹਾਡੇ ਘਰਾਂ ਮੂਹਰੇ ਸੀ। ਤੇ ਉਹ ਕਹਿੰਦੇ ਸਹਿਜ ਗਿਆ ਵਾ ਸਹੇਲੀ ਨੂੰ ਮਿਲਣ ਤੇ ਪੈਸੇ ਲੈ ਕੇ ਗਿਆ ਰੁਪਈਆ 1000 ਘਰੋਂ। ਲੈ ਕੇ ਗਿਆ ਸੀ ਰੁਪਈਆ 1000? ਸਹੇਲੀ ਕਿਹੜੀ ਸੀ ਕੱਲ੍ਹ?
ਕੋਈ ਵੀ ਨਹੀਂ।
ਕਿਉਂ ਨਹੀਂ ਸੀ? ਮੈਂ ਦੱਸਦਾ ਭਾਜੀ ਨੂੰ, ਦੱਸ ਦੇ ਨਹੀਂ ਤੇ ਕਿਹੜੀ ਸੀ।
ਭਰਾਵਾ, ਦਵਾਈ ਲੈਣ ਗਿਆ।
ਦਵਾਈ ਸਹੇਲੀ ਦੀ ਲੈਣ ਗਿਆ ਸੀ, ਬਿਮਾਰ ਸੀਗੀ?
ਨਹੀਂ ਭਰਾਵਾ।
ਹਾਂ, ਦੇਖ ਲੈ।
ਆਹ ਵੇਖ ਲਾ ਲਾਲਾ।
ਲਾਲਾ ਕੀ ਵੇਖ ਲੈ ਤੂੰ, ਜਿਹੜੇ ਮੈਂ ਤੇਰੇ ਨਾਲ ਗੱਲ ਕਰਨ ਡਿਆ ਉਹ ਦੱਸ ਤੂੰ।
ਉਹ ਗੱਲ ਬਾਅਦ ਚ ਵੇਖ ਲਾ।
ਬਾਅਦ ਚ ਦੱਸਣੀ ਪੈਣੀ ਉਹ। ਸਹੀ ਆ। ਗੇੜੀ ਕਾਹਦੇ ਲਾਉਣ ਗਿਆ ਸੀ ਕੱਲ੍ਹ ਸੁਲਤਾਨਪੁਰ?
ਯਾਰ, ਦਵਾਈ ਲੈਣ ਗਿਆ।
ਸਹੇਲੀ ਦੀ?
ਨਹੀਂ।
ਹਾਂ। ਬੀਬੀ ਦੀ ਤਾਂ ਬਹਾਨਾ ਹੈਗਾ, ਸਹੇਲੀ ਨੂੰ ਮਿਲਣ ਗਿਆ ਸੀ। ਮੈਂ ਤੈਨੂੰ ਉੱਥੇ ਮਾਈ ਕੈਫੇ ਬੈਠਾ ਵੇਖਿਆ ਕੱਲ੍ਹ।
ਚੱਲ ਗਾ।
ਹੋਰ ਕੀ, ਤੁਸੀਂ ਬਰਗਰ ਕਰਾਏ ਹੋਏ ਸੀ ਆਪਦੇ ਵਰਗੇ ਮੋਟੇ ਮੋਟੇ ਜਿਹੇ ਦੋਵਾਂ ਨੇ।
ਚੱਲ ਗਾ।
ਕਰਾਏ ਸੀ ਕਿ ਨਹੀਂ?
ਤੇ ਤੂੰ ਵੀ ਕਰਾਏ ਸੀ ਜਦੋਂ।
ਚੱਲ ਉਹ ਤੇ ਮੈਂ ਤੇ ਹੁਣ ਵਿਆਹ ਹੋਇਆ, ਮੈਂ ਤੇ ਖਾਣੇ ਆ। ਤੂੰ ਤੇ ਹੁਣ ਸ਼ਰੇਆਮ ਹੀ ਲਈ ਫਿਰਦਾ ਵਾ। ਸ਼ਰਮ ਕਰ ਲਾ ਪੂਰਾ ਤੂੰ। ਬਾਕਸਰ ਜਿਹਾ ਜਿੱਦਣ ਦਾ ਲਿਆ ਵਾ ਤੇ ਤੂੰ ਹਟਦਾ ਹੀ ਨਹੀਂਗਾ ਗੇੜੀਆਂ ਲਾਉਣੋਂ।
ਬਾਜ਼ਾਰ ਵਿੱਚ ਗੇੜੀਆਂ ਵੀ ਮਾਰਦੇ।
ਉਹ ਵੇ ਬਿੱਲਾ ਆ ਗਿਆ।
ਕਿੱਥੇ?
ਬਾਜ਼ਾਰ ਚ।
ਪੁੱਤ ਫੜਿਆ ਗਿਆ ਅੱਜ। ਮਾਰਦਾ ਸੀ ਗੇੜੀਆਂ ਕਿ ਨਹੀਂ?
ਨਹੀਂ ਮਾਰਦੇ।
ਦਵਾਈ ਲੈਣ ਗਿਆ।
ਪਾਪੇ ਆਪਦੇ ਨਾਲ।
ਪਾਪਾ ਤਾਂ ਗਿਆ ਵੀ ਨਹੀਂ।
ਹੋਰ ਕੌਣ ਗਿਆ ਸੀ ਨਾਲ?
ਚਾਚਾ ਸੀ ਨਾਲ।
ਤੇ ਗੇੜੀਆਂ ਲਾਉਂਦੇ ਸੀਗੇ ਇਹ?
ਲਾਉਂਦੇ ਸੀ ਨਾ।
ਉਹ ਤਾਂ ਯਾਰ ਚੀਜ਼ੀ ਖਾਣ ਗਏ ਸੀ।
ਚੀਜ਼ੀ ਖਾਣ ਨਹੀਂ ਗਏ ਸੀ, ਚੀਜ਼ੀ ਵੇਖਣ ਗਏ ਸੀ। ਹਨਾ?
ਤੂੰ ਕਿੱਥੇ ਸੀ?
ਉਹ ਵੇ ਫੜਿਆ ਗਿਆ ਈ।
ਇਹ ਸ਼ਹਿਰ ਹੀ ਰਹਿੰਦਾ ਅੱਧੀ ਹੋਏ।
ਸ਼ਹਿਰ ਰਹਿੰਦਾ।
ਇਹ ਵੀ ਮਿਲਣ ਗਿਆ ਹੋਊਗਾ।
ਭਾਜੀ ਵੇਖ ਲੈ, ਕੱਲ੍ਹ ਮੈਨੂੰ ਕਹਿੰਦਾ ਆਪਾਂ ਟੀ-ਸ਼ਰਟ ਲੈਣ ਜਾਣਾ ਤਾਂ ਆਪ ਸਹੇਲੀ ਨੂੰ ਮਿਲਣ ਚੱਲ ਗਿਆ ਸੁਲਤਾਨਪੁਰ।
ਬਾਅਦ ਵਿੱਚ ਕਹਿੰਦਾ ਇਹ ਵੀ ਮਿਲਣ ਗਿਆ।
ਹੁਣ ਬੀਬੀ ਦੀ ਆ ਗਈ, ਅੱਗੇ ਆਪਦੀ ਕਹਿੰਦਾ ਹੁਣ ਬੀਬੀ।
ਮਾਈ ਕੈਫੇ ਕਹਿੰਦਾ ਬੈਠਾ ਤੇ ਬਰਗਰ ਕਰਾਏ ਹੋਏ ਇਹਨਾਂ ਨੇ।
ਭਾਈ ਕਦੋਂ?
ਬਾਹਾਂ 'ਚ ਬਾਹਾਂ ਪਾਈਆਂ ਹੋਈਆਂ ਤੇ ਬੈਠੇ ਸੀ ਦੋਵੇਂ।
ਭਾਈ ਐਵੇਂ।
ਲੈ, ਉਹ ਝੂਠ ਬੋਲਦਾ।
ਭਾਈ ਹਾਂਜੀ।
ਹਾਂਜੀ ਲੈ। ਰੇਡਾਂ ਕਿੰਨੀਆਂ ਪਾਈਆਂ ਅੱਜ?
ਖੁਦ ਦੇਖਿਆ।
ਰੇਡਾਂ
ਉਹ ਬਿੱਲੇ ਨੇ ਵੀ ਤੈਨੂੰ ਦੇਖਿਆ ਸੁਲਤਾਨ।
10, 11 ਪਾਈ ਦਿੱਤੀ।
ਕਿੰਨੇ ਨੰਬਰ ਲਏ?
ਇਹ ਇੱਕ ਰੇਡ ਰੁਕਿਆ ਬਸ।
ਕਿੰਨਾ?
ਅੱਜ ਮੇਲਾ ਅੱਜ।
ਕਿੱਥੇ?
ਚੰਦੂ ਸ਼ਾਹ ਬਾਬੇ।
ਕਿੱਥੇ?
ਆ ਇੱਥੇ ਜਦੋਂ ਮੰਡ ਨੂੰ ਮੋੜ ਨਹੀਂ ਜਾਈਦਾ।
ਅੱਛਾ।
ਉੱਥੇ।
ਅੱਛਾ। ਕਿੱਦਾਂ ਫੇਰ ਲੰਗਰ ਖਾਊਂਗਾ ਅੱਜ ਫੁੱਲ?
ਹਾਂਜੀ ਭਾਈ।
ਹੈਂ? ਕੀ ਕੀ ਖਾਊਂਗਾ ਅੱਜ ਫੇਰ?
ਅੱਜ ਰੋਟੀ।
ਰੋਟੀ? ਕੱਲ੍ਹ ਦੀ ਖਾਧੀ ਨਹੀਂ ਨਾ ਰੋਟੀ ਨਹੀਂ?
ਬਹੁਤ ਕੁਛ।
ਬਰੰਮੀ ਮੰਗਾਈਏ ਅੱਜ ਕਿ ਰਹਿਣ ਦਈਏ?
ਮੰਗਾ।
ਜੀ ਕਰਦਾ?
ਉਹ ਨਾਲ ਤੈਨੂੰ ਵੀ ਕਹਿ ਦੇ, ਉਹ ਦੇਖ ਲੈ ਤੇਰੇ ਵਰਗਾ ਹੀ ਆ।
ਇਹ ਆ ਗਏ ਤੁਸੀਂ।
ਕਰਦਾ।
ਭਾਜੀ ਆਉਣਾ ਠੀਕ ਆ।
دوویں سائز سائز۔
کداں؟
دوویں سائز سائز۔
ਸੇਮ ਨੀਗਾ ਭਾਜੀ ਦਾ ਠੀਕ ਆ, ਤੇਰਾ ਜ਼ਿਆਦਾ ਵਾ, ਤੇਰਾ ਜ਼ਿਆਦਾ ਵਾ। ਭਾਜੀ ਹੋਈ ਇਹਦੇ ਲਾਗੇ।
ਜੋੜੀ ਬਣ।
ਹਾਂ ਵੀ ਦੱਸੋ ਕਿਹਦਾ ਵੱਡਾ ਵਾ? ਸਹਿਜ ਦਾ ਢਿੱਡ ਵੱਡਾ ਨਾ? ਸਹਿਜ ਦਾ ਵੱਡਾ। ਈ ਮੁੰਡਿਓ, ਕਿਹਦਾ ਢਿੱਡ ਵੱਡਾ? ਸਹਿਜ ਦਾ। ਲੈ ਫਿੱਟ ਫਿੱਟ ਕਿਹੜਾ ਵਾ, ਭਾਜੀ ਕਿ ਸਹਿਜ?
ਭਾਜੀ।
ਸਹਿਜ, ਸਹਿਜ ਦੀ ਵੀ ਸ਼ੇਪ ਦੇਖੋ। ਸਹਿਜ, ਪਿੱਛੇ ਨੂੰ ਹੋ ਕੇ ਵੀ ਸ਼ੇਪ ਵਿਖਾ ਏਦਾਂ ਕਰਕੇ। ਆ ਵੇ ਡੋਲੇ ਦੋਵੇਂ, ਦੋਵੇਂ ਇੱਕ ਨਹੀਂ ਕਿਉਂ?
ਤੇ ਸਹਿਜ ਦਾ ਪਾਪਾ ਕੱਲ੍ਹ ਕਿੱਦਾਂ JCB 'ਚ ਚੜ੍ਹਿਆ।
ਓਏ।
ਕਿਹੜੀ JCB 'ਚ?
ਲੰਗਰ ਅੱਜ ਦੋਵਾਂ ਨੇ ਜਿੱਤ ਕੇ ਖਾਣਾ, ਦੇਖਣਾ ਤੁਸੀਂ ਦੋਵਾਂ ਨੇ ਕਿਹਨੇ ਖਾਣਾ ਜ਼ਿਆਦਾ।
ਚੱਲ ਇਹ ਭਾਜੀ ਨੇ ਖਾਇਆ।
ਐਵੇਂ ਭਾਜੀ ਨੇ ਖਾ ਜਾਣਾ। ਮਾਮਾ, ਜਿੱਡੀਆਂ ਤੇਰੀਆਂ ਵੱਖੀਆਂ, ਚਾਰ ਪੰਜ ਰੋਟੀਆਂ ਤੇ ਵੱਖੀਆਂ 'ਚ ਪਾ ਜਾਨਾ ਵਾ। ਹੈਂ? ਆਪੇ ਕਹਿੰਦਾ ਨਾ ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਆ? ਹੈਂ? ਲਓ ਵੀ ਮਿੱਤਰੋ, ਹੁਣ ਮੇਰੇ ਨਾਲ ਦਾ ਸਾਥੀ ਕਮੈਂਟਰ ਕਮਲਪ੍ਰੀਤ ਸਿੰਘ ਬੋਲਣਗੇ ਮੇਰੇ ਵੀਰਿਓ।
ਕਹਿੰਦੇ ਚੱਲਾ ਮੁੰਡਾ ਇੱਕ ਪਾਸੇ ਤੇ, ਕਹਿੰਦੇ ਕੰਨੀ ਤੇ ਲਾਲਾ ਲੱਗਾ, ਸਿੰਘ ਪੈ ਗਿਆ ਟੁੱਟ ਕੇ, ਨਹੀਂ ਰੀਸਾਂ, ਹੁਰ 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 ਪੈਂਦੀਆਂ ਚੀਕਾਂ। ਕਹਿੰਦੇ ਨਹੀਂ ਰੀਸਾਂ, ਇਹ ਕਹਿੰਦੇ ਸੂਬੇ ਦਾ ਮੁੰਡਾ ਏ ਨੌਜਵਾਨ, ਨਹੀਂ ਰੀਸਾਂ ਤੇਰੀਆਂ। ਚੱਲ ਵੀ ਚੋਬਰਾ ਪਾ ਰੇਡ। ਕਹਿੰਦੇ ਨੀਲੇ ਕੱਛੇ ਵਿੱਚ ਕਹਿੰਦੇ ਨੌਜਵਾਨ ਪਤਲਾ ਪਤੰਗ ਸਰੀਰ ਦਾ, ਕਹਿੰਦੇ ਚੋਬਰ ਐ। ਇੱਕ ਪਾਸੇ ਕਹਿੰਦੇ ਲਾਲਾ ਏ, ਦੂਜਾ ਪਾਸੇ ਕਹਿੰਦੇ ਲੁੱਦੜ ਐ। ਨਹੀਂ ਰੀਸਾਂ ਤੇਰੀਆਂ, ਲੁੱਦੜ ਪੈ ਗਿਆ ਟੁੱਟ ਕੇ, ਨਹੀਂ ਰੀਸਾਂ। ਕਹਿੰਦੇ ਚੱਲ ਵੀ ਚੋਬਰਾ, ਹੁਰ, ਹੁਰ, ਹੁਰ।
ਓਏ ਆਂਦਾ ਰਿਹਾ ਈ ਓ। ਚੱਲ ਚੱਲ ਕਰ ਦੇ।
ਸਾਡੇ ਪਿੰਡ ਦਾ ਚੋਬਰ ਕਹਿੰਦੇ ਸਹਿਜ ਆ, ਕਹਿੰਦੇ ਲੁੱਦੜ ਐ, ਇਹਨੂੰ ਛੋਟਾ ਲੁੱਦੜ ਕਹਿੰਦੇ ਨੇ। ਨਹੀਂ ਰੀਸਾਂ ਤੇਰੀਆਂ, ਇੱਕ ਕੰਨੀ ਤੇ ਕਹਿੰਦੇ ਲਾਲਾ ਲੱਗਾ ਏ, ਲਾਲਾ ਲੱਗ ਗਿਆ ਕਹਿੰਦੇ, ਉਹ ਚੱਲ ਵੀ ਚੋਬਰਾ ਸਹਿਜ, ਨਹੀਂ ਰੀਸਾਂ ਤੇਰੀਆਂ, ਨਹੀਂ ਰੀਸਾਂ ਚੋਬਰਾ, ਨਹੀਂ ਰੀਸਾਂ ਤੇਰੀਆਂ, ਚੱਲ ਖਿੱਚ ਤਿਆਰੀ, ਨਹੀਂ ਰੀਸਾਂ, ਹੁਰ, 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 ਹੁਰ।
ਜਾਣ ਦੇ, ਛੱਡ ਦੇ, ਘੁਮਾ ਦੇ, ਘੁਮਾ ਦੇ, ਭੱਜ ਗਿਆ, ਭੱਜ ਗਿਆ।
ਹਰਖਿਆ ਹੋਇਆ ਕਹਿੰਦੇ ਜਾਣ ਨਹੀਂ ਦੇਣਾ। ਚੱਲ ਸਹਿਜ।
ਥਾਪੀ ਸਹਿਜ ਲਾਲੇ ਤੇ। ਭੰਗੜੇ, ਭੰਗੜੇ ਸ਼ੰਕਰ ਵਾਲੇ ਦੋਵਾਂ ਹੱਥਾਂ ਨਾਲ, ਦੋਵਾਂ ਹੱਥਾਂ ਨਾਲ।
ਬਾਹਰ ਚਲੇ ਗਏ, ਵਿੱਚ ਗਿਆ।
ਬਈ ਚੱਲ।
ਸਾਡੇ ਕੋਚ ਭਾਜੀ ਬਿੱਟੂ ਜੀ ਬਹੁਤ ਸੋਹਣੀ ਮਿਹਨਤ ਬੱਚਿਆਂ ਨੂੰ ਕਰਾਉਂਦੇ ਨੇ। ਵਾਹਿਗੁਰੂ ਇਹਨੂੰ ਚੜ੍ਹਦੀ ਕਲਾ ਬਖਸ਼ੇ ਪਰਮਾਤਮਾ। ਛੋਟੇ ਛੋਟੇ ਬੱਚੇ ਜੋ ਨਲ ਪਿੰਡ ਜੋ ਕਬੱਡੀ ਸਿੱਖਦੇ ਆ, ਮਿਹਨਤਾਂ ਲਾਉਂਦੇ ਕਹਿੰਦੇ। ਇੱਧਰ ਭਾਈ ਸਾਡੇ ਅਮਨਪ੍ਰੀਤ ਸਿੰਘ ਅਮਨ ਜੋ ਵਲੌਗ ਵੀ ਬੱਚਿਆਂ ਦਾ ਬਣਾਉਂਦੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਉਤਸ਼ਾਹ ਪੈਦਾ ਕਰਦੇ ਨੇ ਬੱਚਿਆਂ ਦਾ, ਜੋ ਇੰਟਰਨੈਟ ਤੇ ਚੜ੍ਹ ਕੇ ਸਾਰੇ ਸੰਗਤਾਂ ਨੂੰ, ਲੋਕਾਂ ਨੂੰ ਦਿਖਾਉਂਦੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਚੱਲਿਆ ਮੁੰਡਾ ਕਹਿੰਦੇ ਸੂਬੇ ਦਾ ਰੇਡ ਤੇ, ਨਹੀਂ ਰੀਸਾਂ ਤੇਰੀਆਂ ਚੋਬਰਾ। ਚੱਲ ਵੀ ਇੱਕ ਕੰਨੀ ਤੇ ਜਸਵੰਤ ਲੱਗਾ ਹੋਇਆ, ਦੂਜੇ ਤੇ ਸਿੰਘ ਪੂਨੀਆਂ ਤੋਂ ਲੱਗਾ ਹੋਇਆ, ਕਹਿੰਦੇ ਰੁਮਾਲੀ ਬੰਨ੍ਹੀ ਲਾਲਾ ਵਿਚਾਲੇ ਲੱਗਾ ਹੋਇਆ। ਨਹੀਂ ਰੀਸਾਂ, ਦੇਖਦੇ ਕਿਹੜਾ ਚੋਬਰ ਪੈਂਦਾ ਟੁੱਟ ਕੇ। ਨਹੀਂ ਰੀਸਾਂ, ਕਹਿੰਦੇ ਅੱਖ ਬਾਜ ਵਾਲੀ, ਨਿਮਰਤਾ ਸਾਧ ਵਾਲੀ, ਲਾਲਾ ਪੈ ਗਿਆ ਟੁੱਟ ਕੇ। ਨਹੀਂ ਰੀਸਾਂ ਦੇਖਦੇ, ਕਹਿੰਦੇ ਜਾਣ ਦਿੰਦਾ, ਕਹਿੰਦੇ ਉੱਧਰ ਸੂਬੇ ਦਾ ਮੁੰਡਾ ਆਹ ਚਲਾਕੀ ਲੈ ਕੇ। ਨਹੀਂ ਰੀਸਾਂ, ਨਹੀਂ ਰੀਸਾਂ ਮੁੰਡਿਆ ਤੇਰੀਆਂ।
ਲਾਲਿਆ ਲੈ ਗیا ਈ ਨੰਬਰ।
ਥਾਪੀ।
ਆ ਵੀਰੋ ਵੀ ਆ ਗਿਆ। ਲਾਲਿਆ ਬੰਦਾ ਤੇ ਵੇਖ ਲੈ।
ਬੰਦਾ ਕਿੱਥੇ ਆਊਗਾ? ਚੱਲ ਭੱਜ।
ਨਾ ਛੇੜ ਕੇ ਖੁੰਡ ਪੁਰਾਣੇ ਆ।
ਤੇਰਾ ਜ਼ੋਰ ਕਰਾਉਣਾ ਅੱਜ। ਨਾਲੇ ਇਹਦੇ ਕੋਲ ਟੱਚ ਨਹੀਂ ਖਾਣਾ, ਆਜੋ। ਟੱਚ ਨਹੀਂ ਲਾਉਣ ਦੇਣਾ ਇਹਨੂੰ।
ਜੇ ਟੱਚ ਲਾਊ ਫੇਰ ਫੜਨਾ।
ਹਾਂ, ਹਾਂ।
ਤੇ ਏਦਾਂ ਤੇ ਸਾਰੀ ਗਰਾਊਂਡ ਚ ਭਜਾਈ ਫਿਰੂ।
ਕਿੱਧਰ ਚੱਲਿਆ? ਕਿੱਧਰ ਚੱਲਿਆ?
ਏਦਾਂ ਨਹੀਂ, ਜ਼ੋਰ ਕਰਾ ਕੇ।
ਭੈਣ ਬੜਾ ਭਾਰਾ ਓਏ। ਭੱਜ ਕੇ ਤੇਰੀਆਂ। ਚੱਲ।
ਆ ਮੈਂ ਖੜਾ ਸੀ, ਮੇਰੇ ਕੋਲ ਆਇਆ।
ਰੇਡਰ ਨੂੰ ਢੇਰੀਆਂ ਬਣ ਗਈਆਂ ਵਾ ਯਾਰ।
ਬਾਹਾਂ ਨਾਲ ਲਾ ਲਾ ਜਾ, ਬਾਹਾਂ ਨਾਲ, ਬਾਹਾਂ ਨਾਲ।
ਆਪੀ ਹੋ ਜਵੇ ਫੇਰ। ਮੇਰੇ ਵੱਲ ਨੂੰ ਆਇਆ ਤੇ ਮੇਰੀ ਨਿਗਾਹ ਖਾਦ ਵਾਲੀ ਆ, ਆਵਾਜ਼ ਵਾਲੀ।
ਹਾਂ, ਲਕਸ਼। ਇੰਨਾ ਕੁ ਆ ਤੇ ਕੋਈ ਟਰੈਕ।
ਲੱਗ ਗਿਆ।
ਇੰਨਾ ਕੁ ਪਾਵਰ ਰੱਖ ਲੱਤਾਂ 'ਚ। ਨਹੀਂ ਹੋਣਾ ਭਾਈ ਜ਼ੋਰ।
ਮੈਂ ਸਿਖਾਉਣਾ ਤੁਹਾਨੂੰ ਅੱਜ।
ਦੱਸੋ ਤਾਂ ਤੁਹਾਨੂੰ ਵੀ, ਤੁਸੀਂ ਹੁਣ ਦੇਖਦਾ ਨਹੀਂ ਰਹਿੰਦਾ। ਹੱਥ ਲਾਉਂਦਾ, ਹੱਥ ਕਰ, ਹੱਥ ਲਾ, ਹਾਂ।
ਚੱਲ। ਬਹੁਤ ਖਰਾ।
ਤਾਂ ਨੂੰ ਲਾ।
ਖੜਾ ਹੋ।
ਚੱਲ ਚੱਲ, ਭਾਰ ਪਾ ਦੇ ਧੌਣ ਦਾ, ਧੌਣ ਦਾ ਭਾਰ ਪਾ ਦੇ ਇੱਥੇ, ਧੌਣ ਦਾ ਭਾਰ ਪਾ ਦੇ, ਇੱਦਾਂ ਹੀ ਰੱਖੀਂ। ਚੱਲ ਕੋਈ ਨੀ।
ਸਹਿਜ ਆ ਗਿਆ ਈ, ਉਹ ਕਹਿੰਦੇ ਸਹਿਜ ਦੀ ਕਬੱਡੀ ਪਾਈ ਹੋਈ।
ਕੀ ਗੱਲ?
ਏ ਲਾ, ਲੱਗ ਗਿਆ।
ਚੱਲ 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 ਚੱਲ।
ਭੱਜ, ਇੱਕ ਸਾਈਡ ਲੈ ਕੇ ਭੱਜ, ਭੱਜ, ਇੱਕ ਸਾਈਡ ਲੈ ਕੇ ਭੱਜ। ਫੇਰ ਡੋਰੀ ਮਾਰ। ਨਾਲੇ ਹੰਦਿਆਂ ਤੇ ਕਰਾ ਜ਼ੋਰ, ਇੱਥੇ ਫੜ ਲੈ ਇਹਨੂੰ।
ਆ ਜੀ ਤੇ ਨਿਕਲਿਆ।
ਭੱਜ ਭੱਜ ਤੂੰ। ਮਾਰ ਲੰਮੀ।
ਉਹ ਜਿੱਥੇ ਮੈਂ ਦੱਸਿਆ ਤੈਨੂੰ।
ਪੇਟ ਮਸਲ ਥੋੜੇ ਲਾ, ਉਹਦੇ ਨਾਲ ਉੱਠਣ। ਚੱਲ। ਆ ਦੇਖੀਂ, ਆ ਤੇ ਉਹ ਇੱਥੇ ਮਾੜਾ ਇੱਥੇ ਖੜਾ ਹੋਇਆ, ਇੱਧਰ ਨੂੰ ਆ ਜਾ ਲਾਲੇ ਵੱਲ ਨੂੰ।
ਮੇਰੇ ਵੱਲ ਟੱਚ ਮਾਰ।
ਟੱਚ ਲੰਮਾ ਮਾਰ।
ਲੰਮਾ ਮਾਰ।
ਲੰਮਾ ਟੱਚ ਮਾਰ, ਲੰਮਾ। ਇੱਧਰ
ਲੱਤ ਕੱਢ। ਚੱਲ ਤੂੰ ਆ ਜਾ। ਇਹ ਆ ਦੇ।
ਉੱਤੋਂ ਨਾ ਮੂੰਹ ਨਾ ਤਾਂ ਰੱਖ।
ਕਿਉਂਕਿ ਲੱਤਾਂ ਤੁਹਾਡੀਆਂ ਏਦਾਂ ਜੁੜੀਆਂ, ਤੁਹਾਡੇ ਕੋਲ ਹਲਕੀ ਹੋਣਾ। ਆਹ ਚੀਜ਼ ਤੇਰੇ ਬਾਹਰ ਵੀ ਆ ਖਿੱਚਣਾ ਵਾ।
ਏਦਾਂ ਮੂਵਮੈਂਟ ਵੀ ਨਹੀਂ ਜਾਣੀ, ਏਦਾਂ ਏਦਾਂ ਜਾਊਗੀ, ਨਾਲੇ ਹੋ ਜੂ ਏਦਾਂ।
ਪਿਛਲਾ ਪੰਜਾ ਪਿੱਛੇ ਪਿੱਛੇ ਨੂੰ ਉਹਨੇ ਲੱਤ ਕੱਢ ਲਿਆ। ਹਾਂ, ਹਾਂ।
ਬਹੁਤ ਖਰਾ।
ਕੋਟੀ ਹਨਾ ਮੋਨੇ ਨੂੰ ਕਹਿੰਦਾ।
ਉਹ ਭੈਣ ਚੋ ਪ੍ਰੈਸ ਮਾਰਤੀ ਉਹਨੇ। ਭੱਜ ਗਿਆ ਈ ਉਹ।
ਲੋ ਜ਼ੋਰ ਲਾ।
ਥਾਪੀਆਂ ਵੱਜਣੀਆਂ ਚਾਹੀਦੀਆਂ ਸਹਿਜ।
ਸਹਿਜ ਤਾਂ ਅੱਗੇ ਕਰਦੇ, ਉੱਦਾਂ ਕਰੀਂ।
ਚੱਲ ਮੈਂ
ਤੈਨੂੰ ਖਾ, ਤੈਨੂੰ ਥੱਪੜ ਵੱਜਣਾ ਤੇਰੇ।
ਵਾਹ ਵਾਹ, ਗਾਂਹ ਰੱਖ ਸਾਲਾ, ਲੱਤਾਂ ਦੀਆਂ ਗਾਂਹ ਕੱਢ ਦੇ, ਲੱਤਾਂ ਵੱਜਣੀਆਂ ਕਿੱਦਾਂ? ਹੱਥ ਲਾਉਣ ਦੇ ਇਹਨੂੰ, ਕਾਹਲੀ ਨਾ ਕਰਿਓ। ਹਾਂ, ਫੜ ਗਿਆ। ਫਿਰ ਧੋਣਾ ਏਦਾਂ ਹੀ ਕਰਦਾ ਇਹ ਧੋਣਾ। ਇੱਥੇ ਰੋਕ ਲਾ, ਇੱਥੇ ਰੋਕ ਜਾ। ਹਾਂ, ਧੱਕਾ, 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 ਧੱਕਾ ਹੀ। ਹਾਂ, ਥੱਲੇ ਨਾਲ ਹੀ ਥੱਲਾ, ਥੱਲਾ ਦੇ ਨਹੀਂ ਜਾਂਦਾ। ਦੇਖ, ਆਹ ਚੀਜ਼ ਆ ਬਸ। ਤੈਨੂੰ ਬਾਰ ਬਾਰ ਕਹਿਣ ਡਏ ਆ। ਹਾਂ, ਬਹੁਤ ਸੋਹਣਾ।
ਦਾ ਤੇਰਾ ਬਾਬਾ ਪੱਕਾ ਕਿ ਨਹੀਂ? ਦਾ।
ਨਹੀਂ, ਨਹੀਂ, ਅਟੈਕ ਤੇ ਫਾਸਟ, ਇੱਕ ਅੱਧਾ ਅਟੈਕ ਖਜਾਇਆ ਵੀ ਕਰ। ਏਦਾਂ ਪਹਿਲੇ ਪਤਾ ਉਹਨੂੰ ਦੋ ਤੇ ਲੱਗਣਾ ਲੱਗਣਾ। ਮੰਗਾ ਲੈਣਾ ਸੀ ਉਹ ਦੁੱਧ ਤੂੰ।
ਮੈਂ ਕਿਹਾ ਉਹ ਲੇਟ ਹੋਣਾ ਹੁੰਦਾ ਦੁੱਧ।
ਅੱਛਾ।
ਆ ਜਾ ਫੇਰ।
ਕੀ ਕਰਨਾ ਕਰੋ, ਕਰੋ, ਕੋਈ ਗੱਲ ਨਹੀਂ, ਜੋ ਕਰਨਾ ਹੁੰਦਾ ਕਰਿਆ ਕਰੋ।
ਚੱਲ ਸਹਿਜ, ਭੱਜ ਗਏ, ਭੱਜ ਗਏ।
ਟਾਈਮ ਹੋ ਜਾਣਾ ਮਾਮਾ ਤੇਰਾ ਜਿੰਨੇ ਨੂੰ ਤੂੰ। ਚਪੇੜਾਂ ਵੱਜਣੀਆਂ ਹੁਣ।
ਭੱਜਣਾ ਸਹਿਜ।
ਭੱਜ ਜ਼ੋਰ ਨਾਲ, ਤੈਨੂੰ ਸਪ੍ਰਿੰਟਾਂ ਕਿੰਨੀਆਂ। ਭੱਜ ਇੱਧਰ ਨੂੰ, ਭੱਜ ਇੱਧਰ ਨੂੰ, ਨਿਕਲ ਕੇ ਭੱਜ।
ਪਿਛਣ ਤੱਕ ਦੇ, ਪਿਛਣ ਤੱਕ ਦੇ।
ਜਾਂਦਾ ਝੋਟਾ ਲਾ ਲੈ ਵੇਖ। ਨਹੀਂ ਲੱਗਾ ਹਜੇ।
ਐਕਸ਼ਨ ਕਰ ਹੁਣ।
ਹਾਂ, ਹਾਂ, ਅਗਲੀ ਆ।
ਨਹੀਂ ਏਦਾਂ।
ਹਾਂ। ਥੱਲੇ ਆ, ਥੱਲੇ ਲੰਮਾ ਪੈ ਜਾ। ਹਾਂ। ਸਿਰ ਤੇ ਹੱਥ ਰੱਖ ਲੈ ਪਿੱਛੇ।
ਤੂੰ ਪਿੱਛੇ ਕਾਹਦੇ ਹਟੀ ਜਾਂਦਾ? ਬੰਦਾ ਤੇਰਾ ਫੜਿਆ ਸੀ, ਤੂੰ ਪਿੱਛੇ ਹਟ ਗਿਆ ਤੂੰ।
ਚੱਲ ਆ ਜਾ।
ਇਹਨਾਂ ਨੂੰ ਪਾਲਣ ਦੇ ਪਹਿਲਾਂ।
ਕੱਢ ਲੱਤ ਪਿੱਛੇ। ਛੱਡ ਦੇ ਤੂੰ, ਬਾਂਹ ਕੱਢ ਲੈ, ਬਾਂਹ ਕੱਢ ਲੈ ਮੇਰੇ ਕੋਲ। ਚੱਲ।
ਹਾਂ, ਲੰਮਾ।
ایدھر ایہو، ایہنوں پلٹاؤنا کیہڑا سوکھا۔
پے گیا اپر نوں۔
نالے۔
سہج تھلے آیا ہے ای اوہ۔
اج کہندے ویکھ لے، ایہنوں وڈے وڈے نہیں ہرا سکدے، چھوٹیاں نے تے وڈیاں نے کی ہراؤنا ایہنوں۔ نہیں چھڈنا، سوچ لا۔ اوہ کھڑا۔ اوہ وی لت لاؤندا اے۔ ہن نہیں مندا۔
5:30 آپاں لوا کے نا۔
تیرا سارا لک دکھن لگ گیا، اج نہیں گھاہ۔
وی فٹ ہو گئے آ۔
فٹ ہو گئے آ۔
چلیے۔ گھلیے فیر اج فیر ساریاں نوں گھلائیے، پر سارے گھلیے گھیرے چ۔
نہیں، نہیں۔
سہج دی تے میری کشتی۔
اج جیہڑا سکوٹری لے گیا۔
کون؟
جیہڑا ہار گیا اوہنے ادھا کلو ددھ لیاؤنا۔ جیہڑا ہار گیا اوہنے ادھا کلو ددھ۔
بیٹاں نوں سکوٹریاں آ اج۔ سکوٹری تے جھوٹا چل، اپنی کشتی چلن ڈئی، ہجے فیصلہ نہیں ہویا۔ فیصلہ کتھے ہویا ہجے؟
موڈھے لوا لینے بس اک واری۔
فیصلہ کتھے ہویا ہجے؟
کک مار لو۔
تسیں دونوں ہی ریڈاں پائی
چلو۔ یار، تینوں سٹنا کیہڑا سوکھا مجھے جیہے۔ او سٹینڈ لا، سٹینڈ۔ ڈِگ پیا، لے لے ایدھر۔
کہ ٹٹ گئے۔
لتیں لگیا کر، لتیں لگیا کر۔
لتیں لگ جا۔
اوہ لاؤندا لت۔ آ وے، آ وے۔
سہج لگ گیا، لگ گیا ای او۔ سہج ہار گیا۔
ہتھ مار کے دے۔ او تیری۔
لگ گئے، لگ گئے۔
بہہ جا اتے، مار تھاپیاں چڑھ کے۔
چڑھ تیرا پے گیا۔
میں لوائے آ پہلاں۔ اج سہج نے سپاری لے لئی آ لالے دی۔ دوویں بھرا پے گئے بگلے بنے ہو۔ آ وے، چل توں وی گھوٹی، لتیں لگ جا تے، لتیں لگ جاؤ۔ کہندے لالے نے ہے نا سہج نوں گال کڈھی آ تے اج لالا کہندے ڈھاہ لیا، بندے پے گئے لالے نوں۔ سہج لے کے آیا سی بندے۔
ڈھا لو، ڈھا لو، ڈھا لو دوویں جنے۔
سہج بندے لے کے آیا سی۔
چل، چل۔
او ਵੇ, ਓ ਵੇ, لالے دے۔
سکراج باہر اٹھ۔
او ਵੇ۔
لال چک دے۔
سہج لت چک دے ایہدی، لت چک ایہدی۔
سکراج اٹھ پچھے دی۔
کہندے دوواں بھراواں نے اج کہندے لالا ڈھاہ لیا ای او۔ سہج کہندا بندے لے کے آیا اج۔
جوتے توں گلاں ولوں آ گیا۔
بس۔
ਚੱਕ ਦੇ ਇਹਦੀ ਧੌਣ ਤੋਂ ਗੋਡਾ ਲਾਲੇ ਮਾੜਾ ਜਿਹਾ।
ਚੱਲ ਚੱਲ ਉੱਠ। ਹਾਂ, ایداں سٹ دے۔
ਚੱਕ ਦੇ।
ہن دوواں بھراواں تے بہنا۔
ہن لینے پنگے؟
چل چل سگرا، اٹھ اٹھ۔
اٹھو، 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 اٹھو۔
سہج مار زور تھلے۔
کرنا ہیگا۔
چل۔
چل۔
بس کر۔
چل۔
ہار گئے تسیں۔ ہن لینا پنگا سہج؟ اوہ لینا پنگا؟
سگرا لاؤگا ایہہ، چلو۔ ٹا ٹا۔
چل، چل۔
چپل چک کھوتیا۔
چپل نہیں، چپل نہیں، اوداں گھولنا وا۔
لتیں لگو، لتیں، دوویں لتیں۔
چل، چل، اٹھ، اٹھ۔
اوہ سہج، لالے کول دھک نہیں ہون ڈیا ویکھ۔ لالے ہلن نہیں ڈیا اوہ۔ اوہ وے۔ لالے کتھے؟ توں نہ وچ مولیے جیہی رگڑی جائیں۔
سدھا لتاں نوں پیا سگوں۔
آؤ ہن۔
بس لو جی، لگ گئے آ برہمیاں ਦੇ ਲੰਗਰ۔ کوچ صاحب کداں جی، اوکے رپورٹ آ؟
گوڈا جی۔
بابا نانک ਲੰਗਰ ਨਹੀਂ ਮੁੱਕਣ دیندا، جداں مرضی آ، کیوں لالے؟ کوئی نہ کوئی میرا ویر بھرا سپانسر ہی ہوندا۔ کیہدا جنم دن سی بھا جی؟
سکھراج دا، لوہیاں والے دا۔
لوہیاں والے سکھراج دا جنم دن سی تے منڈے نے اج کیتی آ پارٹی۔
کڈھ کڈھ۔
آہ بہت پن دا کم آ تے اج برہمی لگے لنگر پورے چلن ڈئے آ گراؤنڈ ਤੋਂ بعد چ۔
تھلے آؤ۔
بہت بہت دھنواد جیہڑے میرے ویر نے اج سیوا کرائی۔ بابا اوہدیاں لمیاں عمراں کرے، ودھیا۔
پچھے ہو جا فیر۔
سہج جھوٹا فٹ وا، برہمی نوں ویکھ کے لالاں چوندیاں ہوئیاں جھوٹے دیاں۔ ہن میرے کول برہمی کھوہی جاؤگی سہج ولوں۔ لے پھڑ، پی لے۔ کہندا میں امرت چھک لیا وا، میں سچے بھانڈے پینا۔ ہن بالٹی نوں منہ لاؤنا وا۔ لالے دھیان نال، بالٹی نہ ڈگ پئے برہمی ویکھ کے۔ لالے ایہنوں نہ پائیں۔
پچھے کر۔
منہ چ ای واڑی جاندا اوہدے۔
اک گلاس ای ملنا اج۔ صحیح آ۔
ہور ہن مودھی کر کے پا لواں۔
اک گلاس ای ملنا وا۔ صحیح آ۔ بنی گل کہ نہیں؟ دس وی۔
بنی آ۔
بھکھ کداں پائی ہوئی اے ایہنے سہج جیہے نے۔
پنجواں گلاس آ تیرا۔ ہور کچھ نہیں۔
تینوں اک ای ملنا وا، اوہدا پنجواں وا۔
ਬਹੁਤ ਬਹੁਤ ਯਾਰ ਵਧੀਆ ਕੰਮ ਆਹ।
ਜੀ ਸਾਰਿਆਂ ਨੂੰ, ਜੋ ਕਿ ਅੱਜ ਦੀ ਆਪਣੀ ਗਰਾਊਂਡ ਖਤਮ ਹੋ ਗਈ ਆ ਤੇ ਅੱਜ ਬ੍ਰਹਮੀ ਦੀ ਸੇਵਾ ਕੀਤੀ ਲਾਲੇ ਨੇ।
ਹਾਂ।
ਤੇ ਆਪਾਂ ਪੀ ਕੇ ਚੱਲੇ ਹੁਣ ਘਰਾਂ ਨੂੰ।
ਲਾਲੇ ਨਹੀਂ, ਤੂੰ ਕਿ ਸੁਖਰਾਜ ਦਾ ਜਨਮ ਦਿਨ ਸੀ ਅੱਜ।
ਅੱਜ ਸੁਖਰਾਜ ਦਾ ਜਨਮ ਦਿਨ ਸੀ।
ਹਾਂ, ਤੂੰ ਨੇ ਸੇਵਾ ਕਰਾਈ ਬ੍ਰਹਮੀ ਦੀ।
ਅੱਜ ਉਹਨੇ ਸੇਵਾ ਕਰਾਈ ਬ੍ਰਹਮੀ ਦੀ।
ਤੈਨੂੰ ਕਿੱਦਾਂ ਲੱਗਾ ਮੇਰੇ ਨਾਲ ਅੱਜ ਘੋਲ ਕਰਕੇ?
ਬਹੁਤ ਵਧੀਆ ਲੱਗਾ।
ਤੈਨੂੰ ਮੈਂ ਫਿਰ ਢਾਇਆ ਕਿ ਨਹੀਂ, ਲਵਾਈਆਂ ਤੇਰੀਆਂ ਗੋਡੀਆਂ ਕਿ ਨਹੀਂ?
ਮੈਂ ਤੇਰੀਆਂ ਲਵਾਈਆਂ ਕਿ ਨਹੀਂ ਗੋਡੀਆਂ?
ਤੂੰ ਕੋਈ ਗੋਡੀ ਨਹੀਂ ਲਵਾਈ ਮੇਰੀ।
ਮੈਂ ਤੇਰੀ 20 ਵਾਰੀ ਲਵਾਈ।
ਲਾ ਲਾ ਮਾਰਦਾ ਕਿ ਨਹੀਂ? ਮੇਰੇ ਐਕਸ਼ਨ ਨਹੀਂ ਵੇਖੇ ਤੂੰ ਅੱਜ?
ਮੇਰੇ ਨਹੀਂ ਵੇਖੇ ਤੂੰ?
ਕਿੱਦਾਂ ਕੀਤੇ ਐਕਸ਼ਨ, ਦੱਸ ਫੇਰ ਇੱਥੇ। ਇਹ ਤੇਰਾ ਪੱਕਾ ਐਕਸ਼ਨ ਹੋ ਗਿਆ ਨਾ? ਤੂੰ ਕਹ ਸਾਡੀ ਮਿਹਨਤ ਨੂੰ ਸਾਰੇ ਲਾਈਕ ਕਰਿਆ ਕਰੋ।
ਸਾਡੀ ਮਿਹਨਤ ਨੂੰ ਲਾਈਕ ਕਰਿਆ ਕਰੋ ਐਂਡ ਫੋਲੋ ਤੇ ਸਬਸਕ੍ਰਾਈਬ ਕਰਿਆ ਕਰੋ।
ਆਹੋ, ਠੀਕ ਆ। ਤੂੰ ਕਹ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮਿਲਦੇ ਆਂ ਅਗਲੇ ਵਲੌਗ 'ਚ।
ਮਿਲਦੇ ਆਂ।
Love you.
Love you.
Stay tuned.
Stay tuned.